ਭੈਣ ਦਿਆ ਸੋਹਣਿਆ ਵੀਰਾ ਵੇ, ਚਿੱਟੀ ਮਿੱਟੀ ਜਲੰਧਰਾਂ ਦੀ ਵੇ, ਚਿੱਟੀ ਮਿੱਟੀ ਜਲੰਧਰਾਂ ਦੀ। ਉਹ ਭੈਣ ਸਹੁਰੇ ਤੁਰ ਚੱਲੀ ਵੇ, ਜਿਹੜੀ ਰੌਣਕ ਏ ਅੰਦਰਾਂ ਦੀ ਵੇ, ਜਿਹੜੀ ਰੌਣਕ ਏ ਅੰਦਰਾਂ ਦੀ। ਭੈਣ ਦਿਆ ਸੋਹਣਿਆ ਵੀਰਾ ਵੇ, ਭੈਣ ਦੀ ਪੱਕੀ ਹਵੇਲੀ ਆ ਵੇ, ਭੈਣ ਦੀ ਪੱਕੀ ਹਵੇਲੀ ਆ। ਤੂੰ ਘਰ ਆ ਵੀਰਿਆ ਵੇ, ਤੇਰਾ ਸਤਿਗੁਰ ਬੇਲੀ ਆ ਵੇ, ਤੇਰਾ ਸਤਿਗੁਰ ਬੇਲੀ ਆ। ਭੈਣ ਦਿਆ ਸੋਹਣਿਆ ਵੀਰਾ ਵੇ, ਮੰਝ ਸੁੱਟਦੀਆਂ ਪੱਤਣਾਂ ਤੇ ਵੇ, ਮੰਝ ਸੁੱਟਦੀਆਂ ਪੱਤਣਾਂ ਤੇ। ਤੂੰ ਫੇਰਾ ਪਾ ਵੀਰਿਆ ਵੇ, ਆਪਣੀ ਭੈਣ ਦਿਆਂ ਵਤਨਾਂ ਤੇ ਵੇ, ਆਪਣੀ ਭੈਣ ਦਿਆਂ ਵਤਨਾਂ ਤੇ। ਭੈਣ ਦਿਆ ਸੋਹਣਿਆ ਵੀਰਾ ਵੇ, ਭੈਣ ਨੇ ਦਾਣੇ ਪੁਣਾਏ ਹੋਏ ਆ ਵੇ, ਭੈਣ ਨੇ ਦਾਣੇ ਪੁਣਾਏ ਹੋਏ ਆ। ਤੂੰ ਘਰ ਆ ਵੀਰਿਆ ਵੇ, ਤੇਰੇ ਦੋਸਤ ਆਏ ਹੋਏ ਆ ਵੇ, ਤੇਰੇ ਦੋਸਤ ਆਏ ਹੋਏ ਆ। ਭੈਣ ਦਿਆ ਸੋਹਣਿਆ ਵੀਰਾ ਵੇ, ਚਾਟੀ ਦੁੱਧਾਂ ਨਾਲ ਭਰੀ ਹੋਈ ਆ ਵੇ, ਚਾਟੀ ਦੁੱਧਾਂ ਨਾਲ ਭਰੀ ਹੋਈ ਆ। ਤੂੰ ਘਰ ਆ ਵੀਰਿਆ ਵੇ, ਭੈਣ ਦੁੱਖਾਂ ਦੀ ਭਰੀ ਹੋਈ ਆ ਵੇ, ਭੈਣ ਦੁੱਖਾਂ ਦੀ ਭਰੀ ਹੋਈ ਆ। ਭੈਣ ਦਿਆ ਸੋਹਣਿਆ ਵੀਰਾ ਵੇ, ਭੈਣ ਨੇ ਪੱਕੀਆਂ ਮੰਦੋੜਾਂ ਆ ਵੇ, ਭੈਣ ਨੇ ਪੱਕੀਆਂ ਮੰਦੋੜਾਂ ਆ। ਤੂੰ ਘਰ ਆ ਵੀਰਿਆ ਵੇ, ਤੇਰੀਆਂ ਪਲ ਪਲ ਲੋੜਾਂ ਆ ਵੇ, ਤੇਰੀਆਂ ਪਲ ਪਲ ਲੋੜਾਂ ਆ।
ਭੈਣ ਦਿਆ ਸੋਹਣਿਆ ਵੀਰਾ ਵੇ, ਭੈਣ ਸੂਟ ਉਨਾਬੀ ਆ ਵੇ, ਭੈਣ ਦਾ ਸੂਟ ਉਨਾਬੀ ਆ। ਤੂੰ ਘਰ ਆ ਵੀਰਿਆ ਵੇ, ਤੇਰੇ ਪਿੱਛੇ ਸਾਡੀ ਭਾਬੀ ਆ ਵੇ, ਤੇਰੇ ਪਿੱਛੇ ਸਾਡੀ ਭਾਬੀ ਆ। ਭੈਣ ਦਿਆ ਸੋਹਣਿਆ ਵੀਰਾ ਵੇ, ਭੈਣ ਨੇ ਛਮਕੇ ਕਰੇਲੇ ਆ ਵੇ, ਭੈਣ ਨੇ ਛਮਕੇ ਕਰੇਲੇ ਆ। ਤੂੰ ਘਰ ਆ ਵੀਰਿਆ ਵੇ, ਆਪਣੇ ਜ਼ਿੰਦਗੀ ਦੇ ਮੇਲੇ ਆ ਵੇ, ਆਪਣੀ ਜ਼ਿੰਦਗੀ ਦੇ ਮੇਲੇ ਆ। ਭੈਣ ਦਿਆ ਸੋਹਣਿਆ ਵੀਰਾ ਵੇ, ਬੂਰੀ ਕਿੱਲਾ ਪਟਾ ਗਈ ਆ ਵੇ, ਬੂਰੀ ਕਿੱਲਾ ਪਟਾ ਗਈ ਆ। ਆ ਕੇ ਬੰਨ ਵੀਰਿਆ ਵੇ, ਬੂਰੀ ਤੁੰਮਾਂ ਤੁਮਾ ਗਈ ਆ ਵੇ, ਬੂਰੀ ਤੁੰਮਾਂ ਤੁਮਾ ਗਈ ਆ। ਭੈਣ ਦਿਆ ਸੋਹਣਿਆ ਵੀਰਾ ਵੇ, ਭੈਣ ਨੇ ਰਿੱਧੀਆਂ ਖੀਰਾਂ ਨੇ ਵੇ, ਭੈਣ ਨੇ ਰਿੱਧੀਆਂ ਖੀਰਾਂ ਨੇ। ਆ ਕੇ ਵੇਖ ਵੀਰਿਆ ਵੇ, ਭੈਣ ਦੇ ਹਾਲ ਫਕੀਰਾਂ ਦੇ ਵੇ, ਭੈਣ ਦੇ ਹਾਲ ਫਕੀਰਾਂ ਦੇ। ਭੈਣ ਦਿਆ ਸੋਹਣਿਆ ਵੀਰਾ ਵੇ, ਚੜ੍ਹ ਚੱਲੀਏ ਜਹਾਜ਼ਾਂ ਤੇ ਵੇ, ਚੜ੍ਹ ਚੱਲੀਏ ਜਹਾਜ਼ਾਂ ਤੇ। ਭੈਣ ਦਿਆ ਸੋਹਣਿਆ ਵੀਰਾ ਵੇ, ਦੁੱਖ ਸੁੱਖ ਲਿਖੀਏ ਕਿਤਾਬਾਂ।